ਗੁਰੂ ਨਾਨਕ ਸਾਹਿਬ ਦੇ ਵਿਆਹ ਵਿੱਚ ਜਦੋਂ ਵਿਆਹ ਪੜ੍ਹਨਾ ਸੀ, ਸਾਰੇ ਅੱਜ ਕੱਲ੍ਹ ਵਿਆਹ ਪੁਰਬ ਬਟਾਲੇ ਮਨਾਇਆ ਜਾਂਦਾ। ਮਹਾਰਾਜ ਜਦੋਂ ਵਿਆਹ ਤੋਂ ਦੇ ਕੁਝ ਕੁੜਮਾਈ ਕੇ ਚੋਲਾ ਪਾਇਆ, ਇੰਨਾ ਸੋਹਣਾ ਚੋਲਾ, ਤੇ ਇਹਦਾ ਮਤਲਬ ਬੇਬੇ ਨਾਨਕੀ ਨੇ ਬਣਾਇਆ ਹੋਵੇਗਾ ਨਾ, ਭੈਣਾਂ ਬਣਾਉਂਦੀਆਂ ਸਨ ਜੀ ਸਾਡੇ ਬਾਹਰ 'ਚ। ਵਿਆਹ ਕੇ ਆਏ ਤੇ ਇੰਨਾ ਸੋਹਣਾ ਚੋਲਾ। ਇਤਿਹਾਸ ਕਹਿੰਦਾ ਭਾਈ ਮਰਦਾਨੇ ਨੇ ਕਿਹਾ, ਬਾਬਾ ਜੀ ਬਹੁਤ ਕਮਾਲ ਕਰਤੀ, ਮੈਂ ਤੇ ਇਹ ਆਏ ਕਿਹਾ ਹੋਣਾ ਯਾਰ ਸੀ ਨਾ, ਅੱਜ ਟੌਰ ਕੱਢੀ ਬਾਬਾ ਜੀ ਨੇ, ਹੱਸ ਪਏ ਹੋਣਗੇ ਨਾ ਕਿ ਸੋਗ ਥੋੜਾ ਸੀ, ਉਹ ਯਾਰ ਵੀ, ਉਹ ਭਾਈ ਵੀ, ਉਹ ਮਿੱਤਰ ਵੀ, ਉਹ ਭਰਾ ਵੀ। ਤੇ ਜਿਸ ਦਿਨ ਉਹਨੇ ਰਬਾਬ ਛੱਡ ਕੇ ਚਲਾਣਾ ਕਰ ਗਿਆ, ਉਦੋਂ ਬਾਅਦ ਮੇਰਾ ਬਾਬਾ ਉਦਾਸੀਆਂ ਤੇ ਨਹੀਂ ਗਿਆ, ਕਿਉਂਕਿ ਸਾਥੀ ਬੜਾ ਪਿਆਰਾ ਸੀ। ਕਿਹਾ ਬਾਬਾ ਜੀ ਏਡੇ ਕਮਾਲ ਦਾ ਚੋਲਾ, ਕਹਿੰਦੇ ਤੈਨੂੰ ਚੰਗਾ ਲੱਗਦਾ? ਕਹਿੰਦਾ ਕਿਹਨੂੰ ਨਹੀਂ ਚੰਗਾ ਲੱਗਦਾ? ਲਾਹ ਕੇ ਅੰਦਰੋਂ ਚੋਲਾ ਦਿੱਤਾ, ਲੈ ਪਾ ਲੈ। ਚੋਲਾ ਪਾਇਆ, ਸੋਹਣਾ ਲੱਗਾ, ਗੰਭੀਰ ਹੋ ਗਏ। ਕਹਿੰਦਾ ਬਾਬਾ ਜੀ ਕੀ ਗੱਲ, ਦੇ ਕੇ ਪਛਤਾਵਾ ਚੋਲਾ? ਕਹਿਣ ਲੱਗੇ ਬਸ ਇੱਕ ਗੱਲ ਚੇਤੇ ਰੱਖੀ, ਨਾਨਕ ਦੇ ਚੋਲੇ ਦੀ ਝੋਲੀ ਕਰਤਾਰ ਤੋਂ ਬਿਨਾ ਕਿਸੇ ਅੱਗੇ ਅੱਡਣੀ ਨਹੀਂ।